ਮੁਰਦਾਬਾਦ! ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅੱਜ ਬਰਨਾਲੇ ਦੇ ਵਿੱਚ ਫੇਰ ਉਹੀ ਕੁਝ ਹੋਇਆ, ਜਿਹੜਾ ਮੁੱਖ ਮੰਤਰੀ ਪਹਿਲਾਂ ਦੂਜੀਆਂ ਸਰਕਾਰਾਂ ਤੇ ਤੰਜ ਕੱਸਦਾ ਸੀ, ਕਮੈਂਟ ਕਰਦਾ ਸੀ, ਉਹੀ ਕੁਝ ਕੀਤਾ। ਅੱਜ ਬਰਨਾਲੇ ਦੇ ਵਿੱਚ ਇਸ ਗੱਲ ਦਾ ਵਾਅਦਾ ਕੀਤਾ ਗਿਆ ਕਿ ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਮੁੱਖ ਮੰਤਰੀ ਦੀ ਆਮਦ ਦੇ ਮੌਕੇ ਤੇ ਉਹਨਾਂ ਦੇ ਮੰਗ ਪੱਤਰ ਦਿਵਾਉਣ ਵਾਸਤੇ ਮੁੱਖ ਮੰਤਰੀ ਨਾਲ ਮਿਲਾਇਆ ਜਾਊਗਾ। ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਕਿ ਮੁੱਖ ਮੰਤਰੀ ਤੁਹਾਡੇ ਨਾਲ ਗੱਲਬਾਤ ਕਰਨਗੇ, ਤੁਹਾਡੇ ਨਾਲ ਮਿਲਣਗੇ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਜਿਵੇਂ ਪਹਿਲਾਂ ਲਾਰੇ ਲਾ ਰਿਹਾ ਮੁੱਖ ਮੰਤਰੀ, ਅੱਜ ਫੇਰ ਉਹੀ ਕੁਝ ਕੀਤਾ ਹੈ। ਸਾਡੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਬਰਨਾਲੇ ਦੇ ਵਿੱਚ ਨੌਜਵਾਨ ਦਾ ਕਤਲ ਹੋ ਜਾਂਦਾ ਹੈ, ਸਾਡੇ ਹੜ੍ਹਾਂ ਦੇ ਮਾਰੇ ਕਿਸਾਨਾਂ ਦੀ ਹਾਲਤ ਬੁਰੀ ਹੋਈ ਹੈ, ਤਾਂ ਮੁੱਖ ਮੰਤਰੀ ਪੰਜਾਬ ਨੂੰ ਕੱਲਾ ਇਹ ਯੂਥ ਫੈਸਟੀਵਲ ਦੀਂਹਦੇ ਹੈ, ਲੋਕਾਂ ਦੇ ਗਿੱਧੇ ਭੰਗੜੇ ਦੀਂਹਦੇ ਆ। ਜਿਹੜੇ ਪੰਜਾਬ ਦੀ ਕਿਸਾਨੀ, ਪੰਜਾਬ ਦੇ ਬੇਰੁਜ਼ਗਾਰ, ਪੰਜਾਬ ਦੇ ਮਜ਼ਦੂਰ, ਇੱਥੋਂ ਤੱਕ ਕਿ ਵਿਦਿਆਰਥੀ ਵਰਗ ਵੀ ਖੁਦਕੁਸ਼ੀਆਂ ਦੇ ਰਾਹ ਤੇ ਹੈ, ਉਹ ਨਜ਼ਰ ਨਹੀਂ ਆਉਂਦੇ। ਦੂਜੇ ਪਾਸੇ ਜਿਹੜਾ ਬੰਦਾ ਪੰਜਾਬ ਦਾ ਕਿਸੇ ਟਾਈਮ ਮਠਿਆਈ ਵੇਚਦਾ ਸੀਗਾ, ਲਵਲੀ ਸਵੀਟਸ, ਅੱਜ ਉਹ ਡਿਗਰੀਆਂ ਵੇਚਦਾ ਤੇ ਉਹਨਾਂ ਦੇ ਸਮਾਗਮਾਂ 'ਚ ਜਾ ਕੇ ਕੇਜਰੀਵਾਲ ਸ਼ਾਮਲ ਹੁੰਦਾ। ਤੇ ਪੰਜਾਬ ਦੀ ਸਿੱਖਿਆ ਦਾ ਢਾਂਚਾ ਕੀ ਹੈ? ਅੱਜ ਤੱਕ ਕਿਸੇ ਸਰਕਾਰੀ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਜਾ ਕੇ ਮੁੱਖ ਮੰਤਰੀ ਨੇ ਇਨਾਮ ਵੰਡ ਸਮਾਰੋਹ 'ਚ, ਸਮਾਗਮਾਂ 'ਚ ਸ਼ਿਰਕਤ ਨਹੀਂ ਕੀਤੀ। ਉਲਟਾ ਅਜਿਹੇ ਲੋਕਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਪਹਿਲਾਂ ਪੰਜਾਬ ਦਾ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਉਹਨੂੰ। ਪੰਜਾਬ ਦੇ ਲੋਕ ਰੋਂਦੇ ਆ, ਜਿਹੜੇ ਵਾਅਦੇ ਪੂਰੇ ਕੀਤੇ ਕਰਨੇ ਸੀ ਉਹ ਪੂਰੇ ਨਹੀਂ ਕੀਤੇ। ਬਰਨਾਲੇ ਵਾਲਿਆਂ ਦੇ ਫੇਰ ਢੂਹੀ 'ਚ ਲੱਤ ਮਾਰੀ ਹੈ, ਆਮ ਵਰਕਰਾਂ ਦੇ ਵੀ ਮਾਰੀ ਹੈ। ਇੱਥੋਂ ਦੇ ਟਰਾਈਡੈਂਟ ਵਾਲੇ ਨੂੰ ਰਾਜ ਸਭਾ 'ਚ ਭੇਜਣ ਦੀਆਂ ਤਿਆਰੀਆਂ ਨੇ। ਦਰੀਆਂ ਵਿਛਾਉਣ ਵਾਲੇ ਭਮੱਕੜ ਉਹ ਫੇਰ ਆਪਣੇ ਪਛਤਾਵੇ ਦੇ ਵਿੱਚ ਰਹਿਣਗੇ। ਅੱਜ ਬੇਰੁਜ਼ਗਾਰਾਂ ਨੂੰ, ਮੁਲਾਜ਼ਮ ਜਥੇਬੰਦੀਆਂ ਨੂੰ ਬਰਨਾਲੇ ਦੇ ਵਿੱਚ ਇਸ ਗੱਲ ਦਾ ਭਰੋਸਾ ਦਿੱਤਾ ਗਿਆ ਸੀ ਕਿ ਮੁੱਖ ਮੰਤਰੀ ਨਾਲ ਮਿਲਾਇਆ ਜਾਊਗਾ, ਪਰ ਨਹੀਂ ਮਿਲਾਇਆ ਗਿਆ। ਐਸਡੀ ਕਾਲਜ ਦੇ ਵਿੱਚ ਜਾ ਕੇ ਬਿਠਾਇਆ ਗਿਆ, ਤਾਂ ਉੱਥੇ ਮੁੱਖ ਮੰਤਰੀ ਦੇ ਜਾਂਦਿਆਂ ਤੋਂ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਬੇਰੁਜ਼ਗਾਰਾਂ ਨੇ, ਜਥੇਬੰਦੀਆਂ ਨੇ ਉਹਦਾ ਪਿੱਟ ਸਿਆਪਾ ਕੀਤਾ, ਮੁਰਦਾਬਾਦ ਕੀਤੀ ਹੈ। ਕਾਲਜ ਦੇ ਵਿੱਚ ਇਸ ਗੱਲ ਤੇ ਲਾਹਨਤ ਪਾਈ ਹੈ ਕਿ ਪੂਰੀ ਤਰ੍ਹਾਂ ਪ੍ਰਸ਼ਾਸਨ ਨਾਕਾਮ ਹੈ, ਸਿਵਲ ਤੇ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ। ਜਿਹੜੇ ਵਾਅਦੇ ਕੀਤੇ ਸੀ ਮੁੱਖ ਮੰਤਰੀ ਨੇ, ਉਹ ਵਾਅਦਿਆਂ ਤੋਂ ਮੁੱਕਰ ਚੁੱਕਿਆ, ਭੱਜ ਚੁੱਕਿਆ, ਤਾਂ ਅੱਜ ਕਰਕੇ ਲੋਕਾਂ ਦਾ ਸਾਹਮਣਾ ਕਰਨ ਤੋਂ ਭੱਜ ਰਿਹਾ। ਸੋ ਅੱਜ ਜਥੇਬੰਦੀਆਂ ਨੇ ਆਪਣੇ ਆਪਣੇ ਮੰਗ ਪੱਤਰ ਦੇਣੇ ਸੀ, ਜਿਹਦੇ ਵਿੱਚ ਆ ਸਾਡੇ ਆ ਬਿਜਲੀ ਬੋਰਡ ਦੇ ਸਾਥੀ ਹੈ, ਜਿਹਦੇ ਵਿੱਚ ਵਿਮੁਕਤ ਜਾਤੀਆਂ ਦੇ ਸਾਥੀ ਹੈ, ਜਿਹਦੇ ਵਿੱਚ ਸਾਂਝੇ ਮੋਰਚੇ ਦੇ ਸਾਥੀ ਹੈ, ਹੋਰ ਅਨੇਕਾਂ ਜਥੇਬੰਦੀਆਂ ਦੇ ਸਾਥੀ ਸੀਗੇ। ਨਹੀਂ ਗੱਲ ਸੁਣੀ, ਆਉਂਦੇ ਦਿਨਾਂ ਦੇ ਵਿੱਚ ਫੇਰ ਵੇਖਾਂਗੇ, ਜਿੱਥੇ ਕਿਤੇ ਮੁੱਖ ਮੰਤਰੀ ਆਉਂਦਾ ਉਹਨਾਂ ਦਾ ਫੇਰ ਪਿੱਟ ਸਿਆਪਾ ਕਰਾਂਗੇ, ਪੰਜਾਬ ਦੇ ਵਾਅਦੇ ਚੇਤੇ ਕਰਵਾਵਾਂਗੇ। ਧੰਨਵਾਦ। ਵੀਡੀਓ ਕੱਟ ਕੇ ਦੁਬਾਰੇ।
ਸੂਬਾ ਕਨਵੀਨਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਕਨਵੀਨਰ ਪੈਨਸ਼ਨਰ ਤੇ ਮੁਲਾਜ਼ਮ ਸਾਂਝਾ ਫਰੰਟ ਪੰਜਾਬ।
ਅ, ਅੱਜ ਦੇਖਿਆ ਜਾਵੇ ਤਾਂ ਅ, ਰੋਸ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਮੰਤਰੀ ਦੇ ਘਰ ਦੇ ਗੇਟ ਦੇ ਬਾਹਰ ਉੱਪਰ ਵੀ ਤੁਹਾਡੇ ਵੱਲੋਂ ਜੋ ਮੰਗ ਪੱਤਰ ਸੀ ਉਹਨਾਂ ਦੇ ਗੇਟ ਦੇ ਉੱਤੇ ਚਿਪਕਾਇਆ ਗਿਆ, ਕੀ ਕਾਰਨ ਹੈ ਉਹਦਾ?
ਸਾਡਾ ਰੋਸ ਪ੍ਰਦਰਸ਼ਨ ਕਰਨ ਦਾ ਅੱਜ ਮਕਸਦ ਨਹੀਂ ਸੀਗਾ, ਇਹ ਮੰਤਰੀ ਜੀ ਨੇ ਮਜਬੂਰ ਕੀਤਾ ਜੋ ਤੁਸੀਂ ਸਵਾਲ ਕਰ ਰਹੇ ਹੋ। ਸਾਡਾ ਮਕਸਦ ਇਹ ਸੀ, ਸਾਡੀ ਪ- ਪੰਜਾਬ ਪੈਨਸ਼ਨਰ ਤੇ ਮੁਲਾਜ਼ਮ ਸਾਂਝੇ ਫਰੰਟ ਦੀ ਇੱਕ ਅਸੀਂ ਮੰਗ ਪੱਤਰ, ਜਿਹੜਾ ਰੋਸ ਪੱਤਰ ਹੈ, ਉਹ ਮੰਤਰੀਆਂ ਨੂੰ ਦੇਣ ਦਾ ਪ੍ਰੋਗਰਾਮ ਲਿਖਿਆ ਸੀ, ਕਿਉਂਕਿ ਸਾਡੀ ਸੋਲਾਂ ਨਵੰਬਰ ਨੂੰ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਵਿੱਚ ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ, ਜਿੰਨੇ ਪੰਜਾਬ ਦੇ ਮੁਲਾਜ਼ਮ ਔਰ ਪੈਨਸ਼ਨਰ ਸਾਥੀ ਨੇ ਉਹ ਮਿਲ ਕੇ ਕਰ ਰਹੇ ਨੇ। ਤੇ ਉਹਦੇ ਕਾਰਨ ਅਸੀਂ ਇੱਕ ਦੱਸਣ ਆਏ ਸੀ ਵੀ ਮੰਤਰੀ ਜੀ, ਕਿਉਂਕਿ ਇੱਕ ਸਰਕਾਰ ਦਾ ਵੱਡਾ ਅੰਗ ਹੈ, ਤੇ ਮੁੱਖ ਮੰਤਰੀ ਚ ਇੱਕ ਸਾਡਾ ਇਹ ਸੁਨੇਹਾ ਪਹੁੰਚਾਉਣ ਵੀ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਰਕਾਰ ਦੀਆਂ ਨੀਤੀਆਂ ਤੋਂ ਬੜੇ ਤੰਗ ਨੇ। ਨਾ ਪੇ ਕਮਿਸ਼ਨ ਦੇ ਬਕਾਏ ਮਿਲੇ, ਨਾ ਡੀਏ ਮਿਲਿਆ, ਨਾ ਪੁਰਾਣੀ ਪੈਨਸ਼ਨ ਬਹਾਲੀ ਹੋਈ, ਨਾ ਕੱਚੇ ਮੁਲਾਜ਼ਮ ਪੱਕੇ ਹੋਏ, ਨਾ ਇਨਸੈਂਟਿਵ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਕੋਈ ਮਾਣ ਭੱਤਾ ਵਧਿਆ, ਨਾ ਪੈਨਸ਼ਨਰ ਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਮਿਲਿਆ। ਪਰ ਸਰਕਾਰ ਜਿਹੜੀ ਹੈ ਲਗਾਤਾਰ ਦਾਅਵਾ ਕਰ ਰਹੀ ਹੈ ਵੀ ਅਸੀਂ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦਾ ਦਾਅਵਾ ਕਰ ਰਹੇ ਹਾਂ। ਪਰ ਅਸੀਂ ਮੰਤਰੀ ਜੀ ਨੂੰ ਇਹ ਮੰਗ ਪੱਤਰ ਦੇਣ ਆਏ ਸੀ। ਬੜੀ ਹੈਰਾਨੀ ਹੋਈ, ਇੱਕ ਦਿਨ ਪਹਿਲਾਂ ਵਿਸ਼ੇਸ਼ ਤੌਰ ਤੇ ਸਾਡੇ ਕਨਵੀਨਰ ਸਤੀਸ਼ ਰਾਣਾ ਜੀ ਦਫ਼ਤਰ ਸੁਨੇਹਾ ਦੇ ਕੇ ਗਏ ਵੀ ਅਸੀਂ ਸਮੂਹ ਮੁਲਾਜ਼ਮ ਤੇ ਪੈਨਸ਼ਨਰ ਆਵਾਂਗੇ। ਅੱਜ ਤੁਸੀਂ ਦੇਖਿਆ ਹੋਣਾ ਵੀ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ, ਜਿਨ੍ਹਾਂ ਕੋਲ ਤੁਰਿਆ ਨਹੀਂ ਜਾ ਰਿਹਾ, ਉਹ ਵੀ ਆਏ ਸੀ ਆਪਣੀ ਆਸ ਦੇ ਨਾਲ ਕਿ ਸਾਨੂੰ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਮਿਲ ਜਾਏਗਾ। ਵੱਡੀ ਗਿਣਤੀ 'ਚ ਐਨਪੀਐਸ ਮੁਲਾਜ਼ਮ ਆਏ ਸੀ ਵੀ ਸਾਨੂੰ ਪੁਰਾਣੀ ਪੈਨਸ਼ਨ ਮਿਲ ਜਾਏਗੀ। ਪਰ ਮੰਤਰੀ ਜੀ ਨੇ ਗੱਲ ਤਾਂ ਕੀ ਸੁਣਨੀ ਸੀ, ਉਲਟਾ ਸਾਨੂੰ ਘਰ ਮੰਗ ਪੱਤਰ ਵੀ ਲੈਣ ਲਈ ਨਹੀਂ ਰੁਕੇ। ਇੱਥੋਂ ਪਤਾ ਲੱਗਦਾ ਵੀ ਇਹ ਹੁਣ ਸਾਡੇ ਆਮ ਲੋਕ ਨਹੀਂ ਰਹੇ, ਬੜੇ ਖਾਸ ਹੋ ਗਏ ਨੇ ਜਿਹੜੇ ਆਮ ਲੋਕਾਂ ਨਾਲ ਦੂਰੀ ਬਣਾ ਰਹੇ ਨੇ। ਤੇ ਅਸੀਂ ਫਿਰ ਉੱਥੇ ਇਹਨਾਂ ਦੇ ਦਫ਼ਤਰ ਤੋਂ ਜਦੋਂ ਨਹੀਂ ਉਡੀਕ ਕੇ ਲਗਾਤਾਰ ਇੱਕ ਘੰਟਾ ਅਸੀਂ ਉੱਥੇ ਇੰਤਜ਼ਾਰ ਕੀਤਾ, ਸਾਢੇ ਦਸ ਤੋਂ ਸਾਢੇ ਗਿਆਰਾਂ ਵਜੇ ਤੱਕ ਉੱਥੇ ਬੈਠੇ, ਜਦੋਂ ਨਹੀਂ ਆਏ ਤਾਂ ਅਸੀਂ ਰੋਸ ਮਾਰਚ ਲੈ ਕੇ ਇਹਨਾਂ ਦੇ ਘਰ ਤੱਕ ਆਏ ਆ ਤੇ ਅਸੀਂ ਆਪਣਾ ਮੰਗ ਪੱਤਰ ਇਹਨਾਂ ਦੇ ਘਰ ਅੱਗੇ ਚੇਪ ਦਿੱਤਾ ਵੀ ਘੱਟੋ ਘੱਟ ਇਹ ਮੰਤਰੀ ਜੀ ਦੀ ਇਹ ਤਾਂ ਨਹੀਂ ਸਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ, ਸੁਨੇਹਾ ਲੈਣਾ ਚਾਹੁੰਦੇ, ਪਰ ਅਸੀਂ ਜ਼ਰੂਰ ਦੇਣਾ ਚਾਹੁੰਦੇ ਆ। ਕੱਲ੍ਹ ਨੂੰ ਜਿਹੜਾ ਕਿਤੇ ਇਹ ਨਾ ਕਹਿਣ ਵੀ ਮੈਨੂੰ ਇਸ ਬਾਰੇ ਤੁਸੀਂ ਦੱਸਿਆ ਹੀ ਨਹੀਂ, ਕਿਉਂਕਿ ਇਹ ਜਿਸ ਤਰ੍ਹਾਂ ਦਾ ਸਰਕਾਰ ਦਾ ਰਵੱਈਆ, ਇਹ ਮੁਲਾਜ਼ਮ ਤੇ ਪੈਨਸ਼ਨਰ ਦਾ ਆਉਣ ਵਾਲੇ ਸਮੇਂ 'ਚ ਟਕਰਾਅ ਵਧੇਗਾ।
ਸਰ, ਇੱਕ ਪਾਸੇ ਜਦੋਂ ਮਾਨ ਸਾਹਿਬ ਦੀ ਸਰਕਾਰ ਹਲੇ ਨਹੀਂ ਆਈ ਸੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਕਿਸੇ ਨੂੰ ਵੀ ਧਰਨਾ ਲਾਉਣ ਦੀ ਨੌਬਤ ਨਹੀਂ ਆਏਗੀ, ਤਾਂ ਅੱਜ ਇੱਥੇ ਇਹ ਦੇਖਿਆ ਗਿਆ ਕਿ ਧਰਨਾ ਵੀ ਤੁਸੀਂ ਲਾਇਆ, ਰੋਸ ਪ੍ਰਦਰਸ਼ਨ ਵੀ ਕੀਤਾ, ਤੇ ਜਿਹੜਾ ਇਹਨਾਂ ਦੇ ਇੱਕ ਮੰਤਰੀ ਆ ਸਰਕਾਰ ਦੇ, ਤਾਂ ਉਹ ਜਿਹੜੇ ਆ ਮੰਗ ਪੱਤਰ ਲੈਣ ਵੀ ਨਹੀਂ ਆਏ ਆ, ਉਹ ਵੀ ਤੁਹਾਨੂੰ ਜਿਹੜਾ ਉਹਨਾਂ ਦੇ ਬਾਹਰ ਘਰ ਦੇ ਵਿੱਚ ਚਿਪਕਾਉਣਾ ਪਿਆ। ਇਸ ਚੀਜ਼ ਨੂੰ ਕਿੱਦਾਂ ਦੇਖਦੇ ਤੁਸੀਂ?
ਇਹ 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 ਕਹਿੰਦੇ ਸੀ ਅਸੀਂ ਬਦਲਾਅ ਲਿਆਵਾਂਗੇ। ਮੈਂ ਸਮਝਦਾ ਬਦਲਾ- ਬਦਲਾਵ ਆਇਆ। ਬਦਲਾਵ ਇਸ ਤਰ੍ਹਾਂ ਦਾ ਆਇਆ ਵੀ ਜਿਹੜੇ ਮੰਤਰੀ, ਮੈਂ ਸਮਝਦਾ ਪਿਛਲੀਆਂ ਸਰਕਾਰਾਂ 'ਚ ਮੁੱਖ ਮੰਤਰੀ ਸਾਡੇ ਨਾਲ ਮੀਟਿੰਗਾਂ ਕਰਦੇ ਰਹੇ ਆ, ਸਾਡੇ ਏਡੇ ਵੱਡੇ ਮੁੱਦੇ ਹੋਣ ਦੇ ਬਾਵਜੂਦ ਮੁੱਖ ਮੰਤਰੀ ਸਾਡੇ ਨਾਲ ਟੇਬਲ ਤੇ ਬਹਿਣ ਨੂੰ ਤਿਆਰ ਨਹੀਂ। ਦੂਏ ਪਾਸੇ ਮੁੱਖ ਮੰਤਰੀ ਦਾ ਛੱਡੋ, ਅੱਗੇ ਸਾਡੇ ਨਾਲ ਮੰਤਰੀ ਜੀ ਅਕਸਰ ਹੀ ਸਾਡੇ ਨੂੰ ਮਿਲ ਲੈਂਦੇ ਸੀ, ਸਾਡਾ ਹਾਲ ਚਾਲ ਵੀ ਪੁੱਛ ਲੈਂਦੇ ਸੀ।
ਅੱਜ ਜਿਹੜੇ ਕੈਬਨਿਟ ਮੰਤਰੀ ਹੈ, ਉਹ ਵੀ ਸਾਡਾ ਗੱਲ ਤਾਂ ਕੀ ਸੁਣਨੀ, ਸਾਡੇ ਤੋਂ ਮੰਗ ਪੱਤਰ ਵੀ ਲੈਣ ਨੂੰ ਤਿਆਰ ਨਹੀਂ। ਮੈਂ ਸਮਝਦਾ ਇਹ ਸਰਕਾਰ ਕਹਿੰਦੀ ਸੀ ਬਦ- ਬਦਲਾਵ ਲਿਆਵਾਂਗੇ, ਅਸੀਂ ਸਮਝ ਗਏ ਹੁਣ ਕਿਹੜਾ ਬਦਲਾਵ ਆਇਆ। ਬਦਲਾਵ ਉਲਟਾ ਆਇਆ। ਜੋ ਲੋਕਾਂ ਦਾ ਪੱਖ ਦਾ ਬਦਲਾਵ ਸੀ, ਉਹ ਨਹੀਂ ਆ ਸਕਿਆ। ਲੋਕ ਵਿਰੋਧੀ ਬਦਲਾਵ ਆਇਆ, ਜਿਹਦੇ ਕਾਰਨ ਅੱਜ ਜਿੰਨੇ ਵੀ ਮਸਲੇ ਨੇ ਉਹ ਇਦਾਂ ਹੀ ਲਟਕੇ ਹੋਏ ਨੇ, ਪਰ ਇਹ ਲੋਕਾਂ 'ਚ ਵਿਚਰ ਨਹੀਂ ਰਹੇ। ਔਰ ਮੈਂ ਮੁੱਖ ਮੰਤਰੀ ਔਰ ਕੈਬਨਿਟ ਮੰਤਰੀ ਇਹ ਜਾਨ ਬਚਾ ਬਚਾ ਕੇ ਭੱਜ ਰਹੇ ਨੇ। ਅਸੀਂ ਐਲਾਨ ਕੀਤਾ ਹੋਇਆ ਵੀ ਮੁੱਖ ਮੰਤਰੀ ਜਿਸ ਵੀ ਜ਼ਿਲ੍ਹੇ ਜਾਏਗਾ, ਅਸੀਂ ਘੇਰਾਂਗੇ। ਹੁਣ ਜਦੋਂ ਮੁੱਖ ਮੰਤਰੀ ਜੀ ਹੁਸ਼ਿਆਰਪੁਰ ਆਣ ਜਾਂ ਜਲੰਧਰ ਆਣ, ਕਿਤੇ ਵੀ ਜਾਣ, ਸਾਨੂੰ ਪਹਿਲਾਂ ਚੌਵੀ ਘੰਟੇ ਜਿਹੜਾ ਜੇਲ੍ਹ ਦੇ ਅੰਦਰ, ਥਾਣੇ ਦੇ ਅੰਦਰ ਡੱਕ ਦਿੱਤਾ ਜਾਂਦਾ, ਕਿਉਂਕਿ ਮੁੱਖ ਮੰਤਰੀ ਜੀ ਡਰਦੇ ਨੇ ਕਿ ਚਾਰ ਸਾਲ ਪਹਿਲਾਂ ਜਿਹੜਾ ਪੁਰਾਣੀ ਪੈਨਸ਼ਨ ਦਾ ਨੋਟੀਫਿਕੇਸ਼ਨ ਕੀਤਾ, ਉਹ ਲਾਗੂ ਨਹੀਂ ਕੀਤਾ। ਇਹ ਮੇਰੇ ਤੋਂ ਸਵਾਲ ਪੁੱਛਣਗੇ, ਸਾਡੇ ਸਵਾਲਾਂ ਦਾ ਜਵਾਬ ਨਹੀਂ। ਮੈਂ ਸਮਝਦਾ ਇਹ ਵੱਡਾ ਬਦਲਾਅ ਹੈ ਵੀ ਇਹਨਾਂ ਮੰਤਰੀਆਂ ਨੂੰ, ਇਹਨਾਂ ਐਮਐਲਏ ਨੂੰ ਪੈਨਸ਼ਨਾਂ ਲੱਗ ਗਈਆਂ, ਅਸੀਂ ਚਾਰ ਸਾਲ ਬਾਅਦ ਵੀ ਸਾਨੂੰ ਪੈਨਸ਼ਨ ਨਸੀਬ ਨਹੀਂ ਹੋਈ। ਇਹ ਵੱਡਾ ਬਦਲਾਅ ਹੈ।